ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਵੀਰੋ, ਸਾਡਾ ਅੱਜ ਦਾ ਵਿਸ਼ਾ ਹੈ, ਜੇ ਵਿਸ਼ਵਾਸ ਕਰਨਾ ਹੈ ਤਾਂ ਕਿਸੇ ਵੱਡੇ ਤੇ ਕਰੀਏ, ਜਿਸ ਨੇ ਬ੍ਰਹਿਮੰਡ, ਇਹ ਧਰਤੀ ਬਣਾਈ ਹੈ, ਇਸ ਨੂੰ ਚਲਾ ਰਿਹਾ ਹੈ, ਨਾ ਕਿ ਜੋ ਇਹ ਅੱਜ ਖੁਦ ਰੱਬ ਬਣੀ ਬੈਠੇ ਇੱਕ ਛੋਟੇ ਜੋ ਜਨਮ ਮਰਨ ਦੇ ਗੇੜ ਵਿੱਚ ਨੇ, ਇਹਨਾਂ ਤੇ ਕਰੀਏ।
ਹਾਂਜੀ, ਵੀ ਜੇ ਆਪਾਂ ਕਰਨਾ ਹੀ ਉਸ ਰੱਬ ਤੇ ਕਰੀਏ, ਵੀ ਆਪ ਸੋਚੀਏ ਵੀ ਜਿਹੜਾ ਐਡਾ ਬੜਾ ਸਿਸਟਮ ਬ੍ਰਹਿਮੰਡ ਹੈ, ਪਹਿਲਾਂ ਸਾਡਾ ਬ੍ਰਹਿਮੰਡ ਆ, ਪਤਾ ਨਹੀਂ ਹੋਰ ਕਿੰਨੇ ਬ੍ਰਹਿਮੰਡ ਨੇ, ਵੀ ਇਹਨਾਂ ਨੂੰ ਬਣਾਉਣੇ ਵਾਲਾ ਜੇ ਕੋਈ ਹੈ ਰੱਬ, ਆਪਾਂ ਉਸ 'ਤੇ ਵਿਸ਼ਵਾਸ ਕਰੀਏ ਵੀ ਜਿਹੜਾ ਐਡੇ ਬੜੇ ਬ੍ਰਹਿਮੰਡ ਹੈ, ਉਸ ਨੂੰ ਬਣਾਉਣੇ ਵਾਲਾ ਕਿੱਡਾ ਬੜਾ ਹੋਏਗਾ। ਵੀ ਉਹਨਾਂ 'ਤੇ ਜੇ ਕਰਨਾ ਹੀ ਆਪਾਂ ਵਿਸ਼ਵਾਸ ਐਡੇ ਬੜੇ ਰੱਬ 'ਤੇ ਕਰੀਏ, ਵੀ ਇਹਨਾਂ ਜਿਹੜੇ ਉਰੇ ਆਪਾਂ ਛੋਟੇ ਛੋਟੇ ਰੱਬ ਬਣਾਏ ਹੋਏ ਨੇ, ਕਿਸੇ ਨੂੰ ਵੀ ਮੰਨਦੇ ਆ, ਜਿਹੜੇ ਆਪ ਜੰਮਦੇ ਮਰਦੇ ਨੇ, ਫਿਰ ਉਹਨਾਂ 'ਤੇ ਕਿਉਂ ਕਰੀਏ? ਇਹ ਤਾਂ ਆਪ ਜਨਮ ਮਰਨ ਦੇ ਗੇੜ ਵਿੱਚ ਦੁੱਖ ਸੁੱਖ ਇਹ ਤਾਂ ਆਪ ਭੁਗਤਣੇ।
ਹਾਂ, ਵੀ ਜਿਨ੍ਹਾਂ ਦਾ ਆਪਣਾ ਕੋਈ ਵਜੂਦ ਨਹੀਂ ਹੈ, ਹਨਾ, ਆਪਣਾ ਇਹਨਾਂ ਦੇ ਉੱਪਰ ਦੇਖੋ ਦੁੱਖ ਸੁੱਖ ਇਹ ਝੱਲ ਰਹੇ, ਸਭ ਕੁਝ ਝੱਲ ਰਹੇ। ਵੀ ਜੋ ਅਕਾਲ ਹੈ, ਵੀ ਕਾਲ ਤੋਂ ਰਹਿਤ ਹੈ, ਵੀ ਉਹ ਤੇ ਵੀ ਸਾਨੂੰ ਵੀ ਉਹਨੂੰ ਮੰਨਣ 'ਚ, ਉਹ ਤੇ ਵਿਸ਼ਵਾਸ ਕਰਨ 'ਚ ਸਾਨੂੰ ਵੀ ਸਵਾਦ ਆਵੇ ਵੀ ਹਾਂ, ਵੀ ਅਸੀਂ ਜਿਹਤੇ ਕਰਿਆ
ਵੀ ਉਹ ਐਡਾ, ਹਾਂ, ਵੀ ਐਡਾ ਬੜਾ ਉਹ ਐਡਾ ਬੜਾ ਮਾਲਕ ਹੈ ਵੀ ਜਿਹਨੇ ਐਡਾ ਬੜਾ ਸਿਸਟਮ ਬਣਾਇਆ ਹੋਇਆ ਹੈ। ਵੀ ਇੱਕ ਮੰਨਣ ਵਿੱਚ ਵੀ ਬੰਦੇ ਨੂੰ ਆਪਣੇ ਆਪ ਨੂੰ ਬੜਾ ਫੀਲ ਹੁੰਦਾ ਵੀ ਮੈਂ ਐਡੇ ਬੜੇ ਰੱਬ ਨੂੰ ਆਪਣੇ ਅੰਦਰ ਭਰੋਸਾ ਕਰਿਆ ਹੋਇਆ ਵੀ ਜਿਹੜਾ ਸਾਰੀ ਦੁਨੀਆ ਨੂੰ ਚਲਾ ਰਿਹਾ ਹੈ।
ਹਾਂ, ਵੀ ਛੋਟੇ ਬ੍ਰਹਿਮੰਡ ਨੂੰ ਵੀ ਪੂਰੇ ਬ੍ਰਹਿਮੰਡ ਨੂੰ ਆਪਣੀ ਮੁੱਠੀ ਵਿੱਚ ਐਨ ਇੱਕਦਮ ਚਲਾ ਰਿਹਾ। ਇੱਕ ਇੱਕ ਕਣ ਨੂੰ ਉਹ ਸਮਝ ਰਿਹਾ, ਦੇਖ ਰਿਹਾ।
ਹਾਂ, ਵੀ ਆਪਾਂ ਜੇ ਸਾਂਝ ਪਾਣੀ ਸਿੱਧੀ ਉਸੇ ਨਾਲ ਪਾਈਏ, ਕਿ ਸਾਨੂੰ ਲੋੜ ਹੀ ਨਹੀਂ ਨਾ ਵਿਚੋਲਿਆਂ ਦੇ ਵਿੱਚ ਰੱਖਣ ਦੀ, ਵੀ ਜਿਹੜੇ ਸਾਨੂੰ, ਹਾਂ, ਵੀ ਕੋਈ ਵੀ ਵਿੱਚ ਵਿਚੋਲਾ ਬਣਾਇਆ ਵਾ ਆਪਾਂ ਨੇ ਬਾਬਾ ਕੋਈ ਵੀ, ਇਹਨਾਂ ਦੀ ਕੀ ਸਾਨੂੰ ਲੋੜ, ਆਪਾਂ ਸਿੱਧੀ ਰੱਬ ਨਾਲ ਸਾਂਝ ਪਾਈਏ।
ਹਾਂਜੀ, ਉਹ ਸਾਂਝ ਤਾਂ ਪਏਗੀ ਜੇ ਅਸੀਂ ਨਾ ਇੱਕ ਚੰਗਾ ਗਿਆਨ ਇੱਕ ਲਵਾਂਗੇ। ਕਿਉਂਕਿ ਜੇ ਆਪਾਂ ਵੇਖੀਏ ਨਾ, ਜੇ ਆਪਾਂ ਮੰਨ ਲਓ ਕੋਈ ਨਲਕਾ ਜਾਂ ਕੋਈ ਬੋਰ ਕਰਨਾ, ਧਰਤੀ 'ਚੋਂ ਪਾਣੀ ਕੱਢਣਾ, ਤਾਂ ਪਹਿਲਾਂ ਸਾਨੂੰ ਖੁਦ ਬਾਹਰ ਤੋਂ ਪਾਣੀ ਪਾਉਣਾ ਪਏਗਾ, ਤਾਂ ਅਸੀਂ ਧਰਤੀ 'ਚੋਂ ਪਾਣੀ ਕੱਢ ਸਕਦੇ ਹਾਂ। ਇੱਦਾਂ ਹੀ ਵੀ ਨਾ ਵੀ ਸਾਨੂੰ ਵਿੱਚ ਕਿਸੇ ਦੀ ਵੀ ਲੋੜ ਨਾ ਪਵੇ, ਵੀ ਇੱਦਾਂ ਵੀ ਕੋਈ ਚੰਗਾ ਗਿਆਨ ਲਈਏ, ਉਹਨੂੰ ਸਮਝੀਏ।
ਹਾਂ, ਵੀ ਇੱਕ ਵਾਰੀ ਸਾਨੂੰ ਗਿਆਨ ਦੀ ਲੋੜ ਪੈਂਦੀ ਹੈ ਜੀ ਜਾਗਣ ਵਾਸਤੇ। ਜਦੋਂ ਸਾਨੂੰ ਸਮਝ ਆ ਗਿਆ, ਫਿਰ ਸਾਨੂੰ ਆਪਣੇ ਆਪ ਅੰਦਰੋਂ ਰੱਬ ਬਾਰੇ ਸਮਝ ਆਈ ਜਾਂਦੀ ਹੈ ਜੀ। ਵੀ ਰੱਬ ਬਾਰੇ ਸਾਰੇ ਸਾਨੂੰ ਕਨਸੈਪਟ ਸਮਝ ਆ ਜਾਂਦਾ ਵੀ ਰੱਬ ਤਾਂ ਕੁਛ ਵੀ ਸਾਹਮਣੇ ਕੁਛ ਤਾਂ ਵੀ ਨਹੀਂ ਕਹਿ ਰਿਹਾ ਹੈ। ਵੀ ਜੋ ਵੀ ਸਾਡੇ ਰੱਬ ਦੇ ਨਾਮ 'ਤੇ ਭਾਰ ਪਾਇਆ ਜਾਂਦਾ ਵੀ ਇਹ ਤਾਂ ਕੁਛ ਵੀ ਨਹੀਂ ਹੈ ਵੀ। ਵੀ ਸਾਨੂੰ ਇੱਕ ਚੰਗੀ ਸਿੱਖਿਆ ਦੀ ਲੋੜ ਹੈ, ਜਦੋਂ ਸਾਨੂੰ ਚੰਗੀ ਸਿੱਖਿਆ ਮਿਲ ਗਈ ਹੈ, ਫਿਰ ਸਾਨੂੰ ਕਿਸੇ ਵਿਚੋਲੇ ਦੀ ਇੱਦਾਂ ਦੀ ਕਿਸੇ ਲੋੜ ਹੀ ਨਹੀਂ ਹੈ ਜੀ।
ਹਾਂ, ਕਿਉਂਕਿ ਸਾਡੇ ਗੁਰੂਆਂ ਪੀਰਾਂ ਨੇ ਵੀ ਦੇਖੋ ਸਾਨੂੰ ਇਹੀ ਸਮਝਾਇਆ ਹਨਾ ਵੀ ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਵੀ ਜੇ ਆਪਾਂ ਐਡੇ ਵੱਡੇ ਤੇ ਵਿਸ਼ਵਾਸ ਕਰਾਂਗੇ ਵੀ ਜਿਹੜਾ ਨਾ ਕਦੇ ਡੋਲੇਗਾ, ਵੀ ਨਾ ਫਿਰ ਆਪਾਂ ਗਿਰਾਂਗੇ, ਹਨਾ। ਇਹ ਨਹੀਂ ਹੋਏਗਾ ਵੀ ਕੋਈ ਥੋੜ੍ਹਾ ਜਿਹਾ ਦੁੱਖ ਆਇਆ, ਕੁਛ ਵੀ ਆਏਗਾ, ਉੱਥੇ ਹੀ ਡੋਲ ਗਏ, ਉੱਥੇ ਹੀ ਢਹਿ ਢੇਰੀ ਹੋ ਗਏ।
ਜਦ ਉਸ ਵੱਡੇ ਨਾਲ ਸਾਂਝ ਪੈ ਜਾਏਗੀ ਨਾ, ਫਿਰ ਆਪਣੀ ਜ਼ਿੰਦਗੀ, ਆਪਣਾ ਜਿਉਣ ਦਾ ਤਰੀਕਾ, ਇਹ ਸਭ ਕੁਛ ਅਲੱਗ ਹੀ ਹੋ ਜਾਏਗਾ।
ਹਾਂ, ਫਿਰ ਸਾਨੂੰ ਵੀ ਜਦੋਂ ਐਡੇ ਬੜੇ ਨਾਲ ਸਾਂਝ ਪੈ ਗਈ, ਸਾਨੂੰ ਦੁੱਖ ਸੁੱਖਾਂ ਦਾ ਵੀ ਸਾਨੂੰ ਭਾਣੇ ਦੀ ਸਮਝ ਆ ਜਾਏਗੀ ਵੀ ਹਾਂ, ਜੋ ਵੀ ਕੁਛ ਉਹਦੇ ਵਿੱਚ ਸਿਸਟਮ 'ਚ ਚੱਲਦਾ ਵੀ ਦੁੱਖ ਸੁੱਖ ਸਭ ਕੁਛ ਬਣਿਆ ਹੋਇਆ ਜੀ। ਵੀ ਫਿਰ ਜਦ ਬੜੇ ਨਾਲ ਸਾਨੂੰ ਰੁਲ ਕੇ ਇਹੀ ਹੈ ਵੀ ਗਰੰਟੀ ਤਾਂ ਸਾਨੂੰ ਕਿਸੇ ਨੇ ਵੀ ਨਹੀਂ ਦੇਣੀ ਧਰਤੀ 'ਤੇ ਵੀ, ਆਪਾਂ ਕਿਤੇ ਵੀ ਚਲੇ ਜਾਈਏ, ਪਰ ਉਹਦੇ ਹੁਣ ਐਂ ਕਿ ਵੀ ਆਪਾਂ ਵੱਡੇ ਨਾਲ ਜੁੜੇ ਹੋਏ ਤਾਂ ਸਾਨੂੰ ਕਿਸੇ ਹੋਰ ਕਿਸੇ ਦੇ ਵੀ ਹਾਂ ਵੀ ਜੋ ਵੀ ਇਹਦੇ ਭਾਣੇ ਵਿੱਚ ਹੋ ਰਿਹਾ।
ਹਾਂ, ਮੇਨ ਮਕਸਦ ਸਾਡਾ ਇਹੀ ਹੈ ਨਾ, ਜੋ ਜ਼ਿੰਦਗੀ ਜਿਉਣ ਦਾ ਤਰੀਕਾ ਸਮਝ ਸਕੀਏ, ਉਹਨੂੰ ਪਛਾਣ ਸਕੀਏ। ਜੋ ਆਪਾਂ ਮਿੰਟ ਮਿੰਟ 'ਤੇ ਡੋਲ ਜਾਂਦੇ ਹਾਂ ਨਾ, ਥੋੜ੍ਹਾ ਜਿਹਾ ਕੋਈ ਦੁੱਖ ਆਇਆ, ਥੋੜ੍ਹੀ ਜਿਹੀ ਕੋਈ ਖੁਸ਼ੀ ਆਈ, ਇੱਕਦਮ ਉਲਾਰੂ ਹੋ ਗਏ ਜਾਂ ਇੱਕਦਮ ਢਹਿ ਢੇਰੀ ਹੋ ਗਏ। ਇਹ ਤਾਂ ਹੋਏਗਾ ਵੀ ਜੇ ਅਸੀਂ ਉਸ ਇੱਕ ਨਾਲ ਸਾਂਝ ਪਾਵਾਂਗੇ।
ਹਾਂਜੀ। ਹਾਂ, ਅਸੀਂ ਇਹ ਵੀ ਦਰ ਦਰ ਰੋਲਣੇ ਨਾਲੋਂ ਸਿੱਧਾ ਜੇ ਅਸੀਂ ਵਿਸ਼ਵਾਸ ਕਰਨਾ ਹੀ ਉਸੀ 'ਤੇ ਕਰੀਏ। ਬਾਕੀ ਆਪਾਂ ਸਮਝੀਏ ਵੀ ਆਪਾਂ ਐਡੇ ਬੜੇ ਰੱਬ ਦੀ ਅਸੀਂ ਅੰਸ਼ ਹੈ, ਵੀ ਸਾਡੇ ਵਿੱਚ ਰੱਬ ਦੀ ਜੋਤ ਹੈ, ਵੀ ਜਿਹੜਾ ਸਾਰਾ ਸਿਸਟਮ ਚਲਾ ਰਿਹਾ ਉਸੀ ਕਰਕੇ ਜੇ ਸਾਡੇ ਕੁਛ ਅੰਦਰ ਹੈ, ਅਸੀਂ ਬੋਲ ਰਹੇ ਹਾਂ, ਕੁਛ ਵੀ ਹੈ, ਤਾਂ ਫਿਰ ਆਪਾਂ ਜੇ ਉਹ ਸਾਡੇ ਵਿੱਚ ਮੌਜੂਦ ਹੈ, ਸਾਨੂੰ ਬਾਹਰ ਕਿਸੇ ਕੋਲ ਕਿਉਂ ਝੁਕਣ ਦੀ ਲੋੜ ਹੈ?
ਹਾਂ। ਹਾਂ, ਕਿਉਂਕਿ ਜੋ ਦੇਖੋ ਵੀਰੇ, ਆਪਣਾ ਦੁੱਖ ਸੁੱਖ ਸਾਂਝਾ ਆਪਣੇ ਜੋ ਆਪਾਂ ਆਪਣੇ ਪਿਤਾ ਨਾਲ ਕਰ ਸਕਦੇ ਹਾਂ, ਉਹ ਇਹ ਨਹੀਂ ਹੈ ਵੀ ਆਪਣੇ ਆਂਢ ਗੁਆਂਢ ਜਾਂ ਆਪਣੇ ਚਾਚੇ ਨਾਲ ਕਰ ਸਕੀਏ, ਹੈ ਨਾ। ਵੀ ਉਹ ਇੱਦਾਂ ਸਮਝ ਲਈਏ ਵੀ ਉਹਨੂੰ ਆਪਣਾ ਪਿਤਾ ਸਮਝ ਕੇ ਉਹਦੇ ਨਾਲ ਕਰੀਏ।
ਹਾਂ, ਵੀ ਜੇ ਆਪਾਂ ਵੈਸੇ ਵੀ ਜੇ ਸੋਚੀਏ ਵੀ ਜਦੋਂ ਕਿ ਅਸੀਂ ਅੱਗੇ ਕਿਸੇ ਅੱਗੇ ਜਾ ਕੇ ਝੁਕਦੇ ਹਾਂ, ਤਾਂ ਇਕੱਲਾ ਅਸੀਂ ਆਪ ਨਹੀਂ ਝੁਕ ਰਹੇ, ਵੀ ਜਿਹੜਾ ਸਾਡੇ ਅੰਦਰ ਰੱਬ ਹੈ ਉਹ ਵੀ ਸਾਡੇ ਨਾਲ ਝੁਕਦਾ ਹੈ। ਅਤੇ ਆਪਾਂ ਆਪਣੇ ਰੱਬ ਦੀ ਵੀ ਬੇਕਦਰੀ ਕਰਦੇ ਹਾਂ, ਵੀ ਜਿਹੜਾ ਆਪਾਂ ਸਾਨੂੰ ਪਛਾਣ ਨਹੀਂ ਵੀ ਸਾਡੇ ਅੰਦਰ ਖੁਦ ਰੱਬ ਮੌਜੂਦ ਹੈ, ਵੀ ਸਾਨੂੰ ਕਿਸੇ ਕਿਸੇ ਅੱਗੇ ਕਿਉਂ ਫਿਰ ਜਾ ਕੇ ਗੁਲਾਮੀ ਕਰਨ ਦੀ ਲੋੜ ਹੈ।
ਹਾਂਜੀ, ਆਪਾਂ ਕਿਉਂ ਕਿਸੇ ਦੀ ਗੁਲਾਮੀ ਕਰੀਏ, ਹੈ ਨਾ? ਜੇ ਆਪਾਂ ਜਾਨਵਰਾਂ ਨੂੰ ਦੇਖੀਏ, ਹੈ ਨਾ, ਉਹ ਨਹੀਂ ਕਿਸੇ ਅੱਗੇ ਝੁਕਦੇ, ਤਾਂ ਅਸੀਂ ਐਡੇ ਬੜੇ ਦੀ ਆਪਣੇ ਅੰਦਰ ਜੋਤ ਲੈ ਕੇ, ਯਾਨੀ ਕਿ ਇਹ ਮੰਨ ਲਓ ਵੀ ਅਸੀਂ ਆਪ ਨਹੀਂ ਝੁਕ ਰਹੇ, ਅਸੀਂ ਉਸ ਐਡੇ ਵੱਡੇ ਨੂੰ ਕਿਸੇ ਆਮ ਇਨਸਾਨ ਮੂਹਰੇ ਝੁਕਾਈਏ, ਜੇ ਅਸੀਂ ਆਪਣੀ ਨਹੀਂ, ਹੈ ਨਾ, ਵੀ ਅਸੀਂ ਉਹ ਐਡੇ ਵੱਡੇ ਦੀ ਤਾਂ ਇੱਜ਼ਤ ਕਰ ਸਕੀਏ।
ਹਾਂ, ਵੈਸੇ ਵੀ ਵੀ ਜਿਹੜੀ ਮਨੁੱਖ ਜਨਮ ਦੀ ਵਡਿਆਈ ਉਹ ਅਕਲ ਕਰਕੇ ਹੀ ਹੈ ਜੀ। ਵੀ ਜੇ ਅਸੀਂ ਮਨੁੱਖ ਹੋ ਕੇ ਵੀ ਜੇ ਅਕਲ ਨਹੀਂ ਵਰਤਣੀ, ਫਿਰ ਇਸ ਨਾਲੋਂ ਸਾਡੇ ਜਾਨਵਰ ਚੰਗੇ ਹੈ। ਉਹ ਵਧੀਆ ਵੀ ਆਪਣੇ ਕਦੀ ਨਾ ਕਿਸੇ ਨੂੰ ਉਹਨੂੰ ਵਿਸ਼ਵਾਸ, ਜੇ ਨਹੀਂ ਵਿਸ਼ਵਾਸ ਨਹੀਂ ਕਰਦੇ ਤਾਂ ਅੰਧ ਵਿਸ਼ਵਾਸ ਵੀ ਨਹੀਂ ਕਰਦੇ ਹੈ। ਸਾਡੇ ਨਾਲੋਂ ਤਾਂ ਉਹ ਠੀਕ ਹੈ ਵੀ ਜਾਨਵਰ।
ਹਾਂਜੀ, ਫਿਰ ਤਾਂ ਨਾ ਸਾਡੇ ਨਾਲੋਂ ਜਾਨਵਰ ਹੀ ਠੀਕ ਹੈ। ਵੀ ਜੇ ਅਸੀਂ ਅੰਧ ਵਿਸ਼ਵਾਸ ਦੇ ਚੱਕਰ 'ਚ ਪੈਣਾ, ਐਡੀ ਵੱਡੀ ਯਾਨੀ ਕਿ ਸੋਚ ਲੈ ਕੇ, ਸਮਝ ਲੈ ਕੇ, ਗਿਆਨ ਲੈ ਕੇ ਵੀ ਇਹਨਾਂ ਅੰਧ ਵਿਸ਼ਵਾਸ ਦੇ ਚੱਕਰਾਂ 'ਚ ਰਹਿਣਾ, ਫਿਰ ਤਾਂ ਸਾਡੇ ਨਾਲੋਂ ਬਹੁਤ ਜ਼ਿਆਦਾ ਵਧੀਆ ਫਿਰ ਤਾਂ ਜਾਨਵਰ ਹੀ ਠੀਕ ਨੇ ਨਾ। ਕਿਉਂਕਿ ਜੇ ਦੇਖੀਏ ਨਾ, ਆਪਾਂ ਨੂੰ ਕੋਈ ਦੁਨੀਆ ਬਣਾਉਣ ਵਾਲਾ ਕੋਈ ਤਾਂ ਹੋਵੇਗਾ ਨਾ, ਜਿਹਨੂੰ ਆਪਾਂ ਇੱਕ ਰੱਬ ਦਾ ਨਾਂ ਦਈਏ, ਨਾਂ ਦਿਆ ਹੋਇਆ, ਹੈ ਨਾ। ਕਿਉਂਕਿ ਜੋ ਬਾਕੀ ਇਹ ਆਪ ਰੱਬ ਬਣੇ ਬੈਠੇ, ਇਹਨਾਂ ਦਾ ਕੋਈ ਵਜੂਦ ਨਹੀਂ ਹੈ।
ਇਹਦਾ ਆਪ ਜਨਮ ਦੇ ਚੱਕਰ 'ਚ ਪਏ ਹੋਏ ਆ।
ਹਾਂਜੀ ਵੀ ਚਲੋ ਰੱਬ 'ਤੇ ਤਾਂ ਆਪਾਂ ਭਰੋਸਾ ਵੀ ਕਰ ਵੀ ਸਕਦੇ ਹਾਂ ਜੀ, ਪਰ ਜਿਹੜੇ ਇਹਨਾਂ 'ਤੇ ਵੀ ਕਰੀ, ਇਹਨਾਂ ਨੇ ਕਿਹੜਾ ਕੋਈ ਗਰੰਟੀ ਦਿੰਦਾ ਸਾਨੂੰ ਵੀ ਹਾਂ ਵੀ ਸਾਡੇ ਨਾਲ ਵੀ ਹਾਂ ਪੱਕੀ ਮਦਦ ਕਰਨਗੇ, ਕੁਛ ਵੀ ਹੈ। ਫਿਰ ਇਹਨਾਂ ਨੂੰ ਆਪਾਂ ਸਿੱਧਾ ਰੱਬ ਨਾਲ ਹੀ ਉਸ 'ਤੇ ਭਰੋਸਾ ਕਰੀਏ।
ਹਾਂ, ਇਹਨਾਂ ਦਾ ਤਾਂ ਦੇਖੋ ਇੱਕ ਸਾਨੂੰ ਸਿੱਧਾ ਜਿਹਾ ਕੋਈ ਨਾ ਕੋਈ ਉਪਾਅ ਦੱਸ ਦੇਣਾ, ਜੇ ਉਹ ਉਪਾਅ ਦੇਖੋ ਤੁਹਾਡਾ ਕੰਮ ਚੱਲ ਗਿਆ, ਫਿਰ ਤਾਂ ਇਹਨਾਂ ਨੇ ਕਹਿਣਾ ਵੀ ਹਾਂ ਬਾਬਾ ਜੀ ਨੇ ਯਾਨੀ ਕਿ ਇਹਨਾਂ ਤੇ ਕਿਰਪਾ ਨਾਲ ਹੋ ਗਿਆ। ਜੇ ਨਾ ਹੋਵੇ ਤਾਂ ਇਹ ਕਹਿੰਦੇ ਵੀ ਤੁਹਾਡਾ ਜੋ ਤੁਸੀਂ ਉਪਾਅ ਕੀਤਾ ਜਾਂ ਕੁਝ ਵੀ ਕੀਤਾ ਹਨਾ, ਵੀ ਉਹ ਠੀਕ ਢੰਗ ਨਾਲ ਨਹੀਂ ਕੀਤਾ ਹਨਾ। ਬਈ ਇਹਨਾਂ ਨੇ ਸਾਨੂੰ ਇਹਨਾਂ ਚੱਕਰਾਂ 'ਚ ਪਾ ਕੇ ਰੱਖਣਾ ਸਾਰੀ ਉਮਰ।
ਹਾਂ, ਸਰਦਾ ਨਹੀਂ ਸੀ। ਹਾਂ, ਇਹਦੇ ਨਾਲੋਂ ਠੀਕ ਹੈ ਵੀ ਆਪਾਂ ਸਿੱਧਾ ਜੇ ਵਿਸ਼ਵਾਸ ਕਰਨਾ ਹੀ ਸਿੱਧਾ ਉਸ ਰੱਬ 'ਤੇ ਕਰੀਏ ਵੀ ਐਡੇ ਬੜੇ ਰੱਬ 'ਤੇ ਜਿਹੜਾ ਬ੍ਰਹਿਮੰਡਾਂ ਦਾ ਮਾਲਕ ਹੈ।
ਹਾਂ, ਸਾਨੂੰ ਆਪ ਵੀ ਸ਼ਾਂਤੀ ਵੀ ਯਾਨੀ ਕਿ ਮਾਣ ਮਹਿਸੂਸ ਹੋਵੇ, ਸਮਾਜ ਨੂੰ ਵੀ ਮਾਣ ਮਹਿਸੂਸ ਹੋਵੇ ਹਨਾ। ਸੋ ਵੀਰੇ, ਸਾਡਾ ਅੱਜ ਦਾ ਇਹ ਜੋ ਇਹ ਵਿਸ਼ਾ ਸੀ ਵੀ ਜੇ ਵਿਸ਼ਵਾਸ ਕਰਨਾ ਹੈ ਤਾਂ ਵੀ ਬਹੁਤ ਵੱਡੇ ਤੇ ਕਰੀਏ, ਜਿਸ ਨੇ ਸਾਰੀ ਦੁਨੀਆ ਸਮਝੀ ਹੋਈ ਹੈ ਔਰ ਉਸ ਨੂੰ ਚਲਾ ਰਿਹਾ ਹੈ। ਜੇ ਵੀਰੇ ਸਾਨੂੰ ਇਹ ਚੰਗਾ ਲੱਗਿਆ ਹੋਵੇ, ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।